ਸਤਿ ਸ਼੍ਰੀ ਅਕਾਲ ਜੀ, Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮਨਜਿੰਦਰ ਸਿੰਘ ਇੱਕ ਵਕੀਲ ਸਨ, ਜਿਨ੍ਹਾਂ ਦਾ ਹੱਸਦਾ ਖੇਡਦਾ ਪਰਿਵਾਰ ਸੀ ਤੇ ਉਹਨਾਂ ਦੀ ਪਤਨੀ ਕੁਲਵੀਰ ਕੌਰ ਇੱਕ ਸਿੱਧੀ ਸਾਦੀ ਘਰੇਲੂ ਮਹਿਲਾ ਸੀ। ਮਨਜਿੰਦਰ ਸਿੰਘ ਬੜਾ ਸ਼ੌਕੀਨ ਬੰਦਾ ਸੀ। ਬਾਹਰ ਕਈ ਔਰਤਾਂ ਨਾਲ ਉਸ ਦੇ ਚੱਕਰ ਚੱਲਦੇ ਸਨ। ਇਹ ਗੱਲ ਕੁਲਬੀਰ ਕੌਰ ਨੂੰ ਪਤਾ ਸੀ, ਲੇਕਿਨ ਉਹ ਵਿਚਾਰੀ ਕਦੇ ਵੀ ਇਹ ਸੋਚ ਨਹੀਂ ਸਕਦੀ ਸੀ ਕਿ ਇੱਕ ਦਿਨ ਮਨਜਿੰਦਰ ਕਿਸੇ ਦੂਜੀ ਪਤਨੀ ਨੂੰ ਘਰੇ ਲੈ ਆਵੇਗਾ। ਜਦੋਂ ਮਨਜਿੰਦਰ ਦੂਜੀ ਪਤਨੀ ਜੋਤੀ ਨੂੰ ਘਰੇ ਲੈ ਕੇ ਆਇਆ, ਉਹ ਸਿਰਫ ਬਹੁ ਉਹ ਸਿਰਫ ਬਹੁਤ ਕਲੇਸ਼ ਹੋਇਆ। ਮਨਜਿੰਦਰ ਨੇ ਕੁਲਵੀਰ ਨੂੰ ਸਮਝਾਇਆ ਕਿ ਕੁਲਵੀਰ, ਤੂੰ ਤਾਂ ਇੱਕ ਇਸ ਘਰ ਦੀ ਰਾਣੀ ਹੈ, ਇਸ ਵਿਚਾਰੀ ਨੂੰ ਬਸ ਘਰ ਦੇ ਵਿੱਚ ਇੱਕ ਇੱਕ ਕਿਸੇ ਕੋਨੇ ਵਿੱਚ ਰਹਿਣ ਦੀ ਇਜਾਜ਼ਤ ਦੇ, ਉੱਥੇ ਰਹਿ ਲਵੇਗੀ, ਤੇਰੇ ਘਰ ਦੇ ਕੰਮਾਂ ਵਿੱਚ ਤੇਰਾ ਹੱਥ ਵੀ ਵਟਾਵੇਗੀ, ਤੇਰੀ ਹਰ ਗੱਲ ਮੰਨੇਗੀ, ਤੈਨੂੰ ਤਾਂ ਮੁਫ਼ਤ ਦੀ ਇੱਕ ਨੌਕਰਨੀ ਮਿਲ ਗਈ। ਪਰ ਕੁਲਵੀਰ ਰੋਂਦੀ ਰਹੀ ਤੇ ਉਸ ਨੇ ਕਿਹਾ ਕਿ ਮੇਰੇ ਹੁੰਦਿਆਂ ਹੋਇਆਂ ਤੁਸੀਂ ਦੂਸਰਾ ਵਿਆਹ ਕਿਉਂ ਕਰਵਾਇਆ? ਮਨਜਿੰਦਰ ਗੱਲਾਂ ਦਾ ਗਾਲੜੀ ਸੀ ਤੇ ਗੱਲਾਂ ਨੂੰ ਘੁਮਾਉਂਦੇ ਹੋਏ ਕਹਿੰਦਾ, ਕੁਲਵੀਰ, ਮੈਨੂੰ ਮਾਫ਼ ਕਰ ਦਿਓ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਜੋ ਤੂੰ ਕਹੇਂਗੀ ਉਹੀ ਕਰਾਂਗਾ, ਬਸ ਇਸ ਨੂੰ ਘਰ ਵਿੱਚ ਰਹਿਣ ਦੀ ਇਜਾਜ਼ਤ ਦੇ ਦੇ। ਇਸ ਘਰ ਦੀ ਰਾਣੀ ਤਾਂ ਤੂੰ ਹੀ ਹੈ, ਬਣ ਕੇ ਰਹੇਂਗੀ। ਕੁਲਵੀਰ ਦਾ ਦਿਲ ਟੁੱਟ ਗਿਆ। ਉਹ ਆਪਣੇ ਬੱਚਿਆਂ ਨੂੰ ਲੈ ਕੇ ਪੇਕੇ ਤੇ ਜਾਣਾ ਚਾਹੁੰਦੀ ਸੀ ਤੇ ਮਨਜਿੰਦਰ ਦਾ ਮੂੰਹ ਕਦੇ ਵੀ ਨਹੀਂ ਦੇਖਣਾ ਚਾਹੁੰਦੀ ਸੀ। ਲੇਕਿਨ ਮਨਜਿੰਦਰ ਨੇ ਕੁਲਵੀਰ ਦੇ ਹੰਝੂਆਂ ਦੀ ਕੋਈ ਪਰਵਾਹ ਨਾ ਕੀਤੀ ਤੇ ਉਹ ਆਪਣੀ ਨਵੀਂ ਪਤਨੀ ਜੋਤੀ ਨਾਲ ਮਸਤ ਰਹਿਣਾ ਰਹਿਣ ਲੱਗਿਆ। ਜੋਤੀ ਨੂੰ ਲਿਆਉਣ ਤੋਂ ਬਾਅਦ ਹੁਣ ਉਹ ਆਪਣੇ ਆਪ ਨੂੰ ਜਵਾਨ ਮਹਿਸੂਸ ਕਰਨ ਲੱਗਿਆ। ਉਸ ਦਾ ਜੋਸ਼ ਜੋ ਹੌਲੀ-ਹੌਲੀ ਠੰਡਾ ਪੈ ਚੁੱਕਿਆ ਸੀ, ਹੁਣ ਫਿਰ ਫਿਰ ਤੋਂ ਉਬਾਲੇ ਮਾਰਨ ਲੱਗਾ। ਮਨਜਿੰਦਰ ਨੇ ਆਪਣੇ ਆਫਿਸ ਦੇ ਆਫਿਸ ਦੇ ਕੋਲ ਇੱਕ ਕਮਰੇ ਵਿੱਚ ਜੋਤੀ ਦੇ ਰਹਿਣ ਦਾ ਪ੍ਰਬੰਧ ਕਰ ਦਿੱਤਾ ਤੇ ਉੱਪਰੋਂ ਕੁਲਵੀਰ ਦੇ ਕੋਲ ਇਸ ਤਰ੍ਹਾਂ ਦਾ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਕੁਲਵੀਰ ਨੇ ਬਹੁਤ ਮਿਹਨਤ ਨਾਲ ਇੱਕ-ਇੱਕ ਪੈਸਾ ਜੋੜ ਕੇ ਇਹ ਮਕਾਨ ਬਣਾਇਆ ਸੀ। ਉਸ ਨੇ ਕਦੀ ਨਹੀਂ ਸੋਚਿਆ ਸੀ ਕਿ ਇਸ ਗ੍ਰਹਿਸਥੀ ਨੂੰ ਕਿਸੇ ਹੋਰ ਔਰਤ ਨਾਲ ਵੰਡਣਾ ਪਵੇਗਾ। ਸਮਾਂ ਚਾਹੇ ਚੰਗਾ ਹੋਵੇ ਜਾਂ ਬੁਰਾ, ਲੰਘ ਹੀ ਜਾਂਦਾ ਹੈ। ਹੌਲੀ-ਹੌਲੀ ਸਮਾਂ ਬੀਤਣ ਲੱਗਿਆ। ਹਫ਼ਤੇ ਗੁਜ਼ਾਰੇ, ਮਹੀਨੇ ਗੁਜ਼ਾਰੇ ਗੁਜ਼ਰੇ ਗੁਜ਼ਰੇ ਕੁਲਵੀਰ ਰੋਜ਼ ਰੋ ਕੇ ਹੀ ਪਹੁੰਚ ਜਾਂਦੀ ਸੀ।
ਪਹਿਲਾਂ ਮਨਜਿੰਦਰ ਇੱਕ ਦਿਨ ਉੱਪਰ ਉਸ ਕੋਲ ਖਾਣਾ ਖਾਣ ਆਉਂਦਾ ਤੇ ਇੱਕ ਦਿਨ ਜੋਤੀ ਦੇ ਕੋਲ ਰਹਿੰਦਾ। ਫਿਰ ਹੌਲੀ-ਹੌਲੀ ਉਸ ਦਾ ਆਉਣਾ ਪੂਰੀ ਤਰ੍ਹਾਂ ਬੰਦ ਹੋ ਗਿਆ। ਏਦਾਂ ਹੀ ਉਸਨੇ ਕੁਲਵੀਰ ਨੂੰ ਘਰ ਦੇ ਖਰਚੇ ਲਈ ਪੈਸੇ ਦੇਣੇ ਵੀ ਘੱਟ ਦਿੱਤੇ। ਕੁਲਵੀਰ ਨੇ ਦੇ ਦੋ ਬੱਚੇ ਸਨ, ਇੱਕ ਬੇਟਾ ਵਿਕਰਮ ਤੇ ਇੱਕ ਬੇਟੀ ਨੀਰੂ ਨੀਲੂ ਨੀਤੂ। ਕੁਲਵੀਰ ਨੇ ਹਾਲਾਤਾਂ ਨਾਲ ਸਮਝੌਤਾ ਕਰ ਲਿਆ। ਉਹ ਹਾਈ ਸਕੂਲ ਵਿੱਚ ਪੜ੍ਹਾਈ ਲਿਖਾਈ ਪੜ੍ਹੀ ਲਿਖੀ ਸੀ, ਇਸ ਲਈ ਉਹ ਆਪਣੇ ਹੀ ਮੁਹੱਲੇ ਦੇ ਇੱਕ ਸਕੂਲ ਵਿੱਚ ਪੜ੍ਹਾਉਣ ਲੱਗ ਪਈ। ਬੱਚਿਆਂ ਦੀਆਂ ਛੋਟੀਆਂ-ਮੋਟੀਆਂ ਜ਼ਰੂਰਤਾਂ ਖੁਦ ਪੂਰੀਆਂ ਕਰਨ ਲੱਗੀ। ਸ਼ਾਮ ਨੂੰ ਘਰ ਵਿੱਚ ਟਿਊਸ਼ਨ ਪੜ੍ਹਾਉਣ ਲੱਗੀ, ਜਿਸ ਨਾਲ ਆਪਣੇ ਬੱਚਿਆਂ ਦੀਆਂ ਟਿਊਸ਼ਨਾਂ ਦੇ ਪੈਸੇ ਦੇ ਸਕੇ। ਉਸ ਦਾ ਇੱਕ ਹੀ ਸੁਪਨਾ ਸੀ, ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦੇਣਾ ਤੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਕਰਨਾ। ਆਪਣੇ ਬੱਚਿਆਂ ਨੂੰ ਵਧੀਆ ਪਰਵਰਿਸ਼ ਦੇਣ ਲਈ, ਉਹਨਾਂ ਦਾ ਪਾਲਣ-ਪੋਸ਼ਣ ਕਰਨ ਲਈ ਉਹ ਪਤੀ ਅਤੇ ਸੌਂਕਣ ਸੌਂਕਣ ਨਾਲ ਰਹਿਣ ਲਈ ਮਜਬੂਰ ਸੀ। ਉਹ ਜਾਣਦੀ ਸੀ ਕਿ ਬੱਚਿਆਂ ਲਈ ਮਾਤਾ-ਪਿਤਾ ਦੋਨੋਂ ਜ਼ਰੂਰੀ ਹਨ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਘਰ ਵਿੱਚ ਜੋਤੀ ਦਾ ਕਬਜ਼ਾ ਵੱਧਦਾ ਗਿਆ ਅਤੇ ਇਸ ਵਿੱਚ ਸਭ ਤੋਂ ਵੱਡਾ ਹੱਥ ਮਨਜਿੰਦਰ ਦਾ ਹੀ ਸੀ। ਜਦੋਂ ਵੀ ਘਰ ਵਿੱਚ ਕੋਈ ਛੋਟੀ-ਮੋਟੀ ਗੱਲ ਹੁੰਦੀ, ਮਨਜਿੰਦਰ ਜੋਤੀ ਦਾ ਹੀ ਸਾਥ ਦਿੰਦਾ, ਕੁਲਵੀਰ ਨੂੰ ਤਾਅਨੇ ਦਿੰਦਾ। ਵਿਚਾਰੀ ਕੁਲਵੀਰ ਆਪਣਾ ਦਿਲ ਮਾਰ ਕੇ ਚੁੱਪ ਹੋ ਜਾਂਦੀ, ਬੱਚਿਆਂ ਦਾ ਮੂੰਹ ਵੇਖ ਕੇ ਕੁਝ ਨਾ ਕਹਿੰਦੀ। ਹੁਣ ਪੂਰੇ ਘਰ 'ਤੇ ਜੋਤੀ ਦਾ ਰਾਜ ਸੀ। ਕੁਲਵੀਰ ਅਤੇ ਉਸ ਦੇ ਬੱਚੇ ਇੱਕ ਕਮਰੇ ਵਿੱਚ ਰਹਿੰਦੇ ਸਨ। ਮਨਜਿੰਦਰ ਹੁਣ ਸਿਰਫ਼ ਕਿਸੇ ਮਤਲਬ ਲਈ ਹੀ ਉਹਨਾਂ ਨੂੰ ਬੁਲਾਉਂਦਾ ਸੀ। ਸਮਾਂ ਬੀਤਦਾ ਗਿਆ। ਇੱਕ ਦਿਨ ਕਿਸੇ ਭਿਆਨਕ ਐਕਸੀਡੈਂਟ ਹੋਣ ਕਰਕੇ ਮਨਜਿੰਦਰ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਜੋਤੀ ਦੀਆਂ ਪੰਜ ਧੀਆਂ ਸਨ। ਕੁਲਵੀਰ ਦੇ ਦੋ ਬੱਚੇ ਸਨ, ਵਿਕਰਮ ਅਤੇ ਨੀਤੂ। ਮਨਜਿੰਦਰ ਨੇ ਮਕਾਨ ਜੋਤੀ ਦੇ ਨਾਮ 'ਤੇ ਕਰ ਦਿੱਤਾ ਸੀ, ਇਹ ਕਹਿ ਕੇ ਕਿ ਉਸ ਦੀਆਂ ਪੰਜ ਧੀਆਂ ਹਨ, ਉਹ ਕਿੱਥੇ ਜਾਵੇਗੀ। ਮਨਜਿੰਦਰ ਨੇ ਮਰਦਿਆਂ ਹੀ ਜੋਤੀ ਦੇ ਮਕਾਨ ਵਿੱਚ ਮਕਾਨ ਵੇਚ ਦਿੱਤਾ ਤੇ ਆਪਣੀਆਂ ਧੀਆਂ ਨਾਲ ਸਾਰਾ ਪੈਸਾ ਲੈ ਕੇ ਪੇਕਿਆਂ 'ਤੇ ਚਲੀ ਗਈ। ਪਿੱਛੇ ਰਹਿ ਗਏ ਕੁਲਵੀਰ ਤੇ ਉਸ ਦੇ ਦੋ ਬੱਚੇ। ਲੇਕਿਨ ਕੁਲਵੀਰ ਨੇ ਹਿੰਮਤ ਨਾ ਹਾਰੀ। ਉਹ ਸ਼ਹਿਰ ਵਿੱਚ ਛੋਟੇ ਜਿਹੇ ਮਕਾਨ ਕਿਰਾਏ 'ਤੇ ਦੇ ਕਿਰਾਏ 'ਤੇ ਰਹਿਣ ਲੱਗੇ। ਸਕੂਲ ਵਿੱਚ ਪੜ੍ਹਾਉਣ ਦੇ ਨਾਲ-ਨਾਲ ਉਸਨੇ ਕੱਪੜੇ ਸਿਉਣ ਦਾ ਕੰਮ ਵੀ ਸ਼ੁਰੂ ਕਰ ਲਿਆ। ਉਸ ਦਾ ਇੱਕ ਹੀ ਸੁਪਨਾ ਸੀ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਤੇ ਉਹਨਾਂ ਨੂੰ ਜ਼ਿੰਦਗੀ ਵਿੱਚ ਕੁਝ ਬਣਾਉਣਾ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਕੁਲਵੀਰ ਦੀ ਬੇਟੀ ਨੀਤੂ ਇੱਕ ਵਧੀਆ ਕੰਪਨੀ ਵਿੱਚ ਨੌਕਰੀ ਕਰਨ ਲੱਗੀ। ਉਹ ਵੇਖਣ ਵਿੱਚ ਬਹੁਤ ਸੋਹਣੀ ਸੀ, ਲੇਕਿਨ ਵਿਆਹ ਦੇ ਨਾਮ ਤੋਂ ਡਰਦੀ ਸੀ। ਉਸਨੇ ਆਪਣੇ ਪਿਤਾ ਦੇ ਬਾਰੇ ਜਾਣ ਆਪਣੇ ਪਿਤਾ ਦੇ ਬਾਰੇ ਜਾਣਦੀ ਸੀ, ਇਸ ਲਈ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ।
ਕੁਲਬੀਰ ਦੇ ਸਮਝਾਉਣ 'ਤੇ ਉਹ ਵਿਆਹ ਲਈ ਰਾਜ਼ੀ ਹੋਈ। ਸਤਵੰਤ ਇੱਕ ਬਹੁਤ ਵਧੀਆ ਲੜਕਾ ਸੀ ਤੇ ਵਧੀਆ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਕੁਲਬੀਰ ਨੇ ਬਹੁਤ ਸਮਝਾਉਣ ਤੇ ਧਮਕਾਉਣ ਤੋਂ ਬਾਅਦ ਨੀਤੂ ਨੇ ਵਿਆਹ ਲਈ ਹਾਂ ਕਰ ਦਿੱਤੀ। ਲੇਕਿਨ ਉਸਨੇ ਆਪਣੀਆਂ ਸ਼ਰਤਾਂ ਇੱਕ ਕਾਗਜ਼ 'ਤੇ ਲਿਖ ਕੇ ਸਤਵੰਤ ਨੂੰ ਦੇ ਦਿੱਤੀਆਂ। ਸਤਵੰਤ ਨੀਤੂ ਦੇ ਗੁਆਂਢ ਵਿੱਚ ਹੀ ਰਹਿੰਦਾ ਸੀ ਤੇ ਉਸਨੂੰ ਪਿਆਰ ਕਰਦਾ ਸੀ। ਨੀਤੂ ਦੀ ਹਰ ਸ਼ਰਤ ਉਸਨੂੰ ਮਨਜ਼ੂਰ ਸੀ। ਉਸਨੇ ਕਿਹਾ, ਮੈਨੂੰ ਤੇਰੀਆਂ ਸਾਰੀਆਂ ਸ਼ਰਤਾਂ ਮਨਜ਼ੂਰ ਹਨ, ਪਰੰਤੂ ਇਹ ਵਿਆਹ ਲਈ ਹਾਂ ਕਰ ਦੇ। ਲੇਕਿਨ ਨੀਤੂ ਇੰਨੀ ਆਸਾਨੀ ਨਾਲ ਮੰਨਣ ਵਾਲੀ ਨਹੀਂ ਸੀ। ਉਸਨੇ ਸਾਫ਼ ਕਿਹਾ, ਖਾਲੀ ਵਾਅਦਿਆਂ ਨਾਲ ਕੰਮ ਨਹੀਂ ਚੱਲੇਗਾ। ਤੈਨੂੰ ਹਰ ਸ਼ਰਤ ਆਪਣੇ ਹੱਥਾਂ ਨਾਲ ਲਿਖਣੀ ਪਵੇਗੀ ਤੇ ਸਾਈਨ ਕਰਨੇ ਪੈਣਗੇ। ਲਿਖਣਾ ਪਵੇਗਾ ਕਿ ਮੇਰੇ ਰਹਿੰਦਿਆਂ ਤੂੰ ਦੂਜਾ ਵਿਆਹ ਨਹੀਂ ਕਰਵਾਵੇਂਗਾ ਅਤੇ ਜੇਕਰ ਕਦੇ ਆਪਾਂ ਅਲੱਗ ਵੀ ਹੋ ਗਏ ਤਾਂ ਸਾਡੇ ਬੱਚੇ ਮੇਰੇ ਨਾਲ ਰਹਿਣਗੇ। ਸਤਵੰਤ ਨੀਤੂ ਨੂੰ ਬਚਪਨ ਤੋਂ ਹੀ ਜਾਣਦਾ ਸੀ, ਕਿਉਂਕਿ ਉਹ ਕਿਉਂ ਦੇ ਡਰ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਉਹ ਜਾਣਦਾ ਸੀ ਕਿ ਨੀਤੂ ਨੇ ਆਪਣੀਆਂ ਅੱਖਾਂ ਨਾਲ ਸਭ ਕੁਝ ਹੁੰਦਾ ਵੇਖਿਆ ਹੈ, ਇਸ ਲਈ ਉਸਦੇ ਮਨ ਵਿੱਚ ਇਹ ਡਰ ਬੈਠਿਆ ਹੋਇਆ ਹੈ। ਉਸਨੇ ਕਿਹਾ, ਨੀਤੂ, ਤੂੰ ਜਿਵੇਂ ਕਹੇਂਗੀ ਉੱਦਾਂ ਹੀ ਹੋਵੇਗਾ, ਬੱਸ ਮੇਰੇ ਨਾਲ ਵਿਆਹ ਕਰਵਾ ਲੈ। ਨੀਤੂ ਮੰਨ ਗਈ ਤੇ ਦੋਵਾਂ ਦਾ ਵਿਆਹ ਹੋ ਗਿਆ। ਸਤਵੰਤ ਨੇ ਨੀਤੂ ਨੂੰ ਇੰਨਾ ਪਿਆਰ ਦਿੱਤਾ ਕਿ ਉਹ ਆਪਣੇ ਸਾਰੇ ਡਰ ਤੇ ਦਰਦ ਭੁੱਲ ਗਈ। ਕਦੀ-ਕਦੀ ਉਸਨੂੰ ਸਤਵੰਤ ਦਾ ਇੰਨਾ ਪਿਆਰ ਡਰਾਉਣ ਲੱਗਦਾ। ਉਹ ਸੋਚਦੀ ਕਿ ਹੇ ਪਰਮਾਤਮਾ, ਕਿਤੇ ਸਾਡੇ ਪਿਆਰ ਨੂੰ ਕਿਸੇ ਦੀ ਨਜ਼ਰ ਹੀ ਨਾ ਲੱਗ ਜਾਵੇ। ਪਿਆਰ ਦੇ ਝੂਲੇ ਵਿੱਚ ਝੂਲਦੀ ਹੋਈ ਉਹਨਾਂ ਦੀ ਜ਼ਿੰਦਗੀ ਅੱਗੇ ਵਧਦੀ ਰਹੀ। ਦੋਵਾਂ ਦੀ ਵਧੀਆ ਨੌਕਰੀ ਸੀ ਤੇ ਸ਼ਹਿਰ ਵਿੱਚ ਇੱਕ ਬਹੁਤ ਵਧੀਆ ਫਲੈਟ ਸੀ ਅਤੇ ਉਹਨਾਂ ਦੀ ਇੱਕ ਪਿਆਰੀ ਜਿਹੀ ਬੇਟੀ ਸੀ। ਪੂਰਾ ਪਰਿਵਾਰ ਖੁਸ਼ਹਾਲ ਸੀ। ਇਹ ਵਿਆਹ ਦੇ ਬਾਰਾਂ ਸਾਲ ਕਿਵੇਂ ਬੀਤ ਗਏ, ਪਤਾ ਹੀ ਨਾ ਲੱਗਿਆ। ਨੀਤੂ ਲਈ ਘਰ ਅਤੇ ਆਫ਼ਿਸ ਦੋਵੇਂ ਸੰਭਾਲਣਾ ਮੁਸ਼ਕਲ ਹੋਣ ਲੱਗਿਆ। ਹੁਣ ਉਸ ਦਾ ਪ੍ਰਮੋਸ਼ਨ ਵੀ ਹੋਣ ਵਾਲਾ ਸੀ, ਜਿਸ ਕਾਰਨ ਉਸਨੂੰ ਆਫ਼ਿਸ ਵਿੱਚ ਹੋਰ ਜ਼ਿਆਦਾ ਸਮਾਂ ਦੇਣਾ ਪੈ ਰਿਹਾ ਸੀ। ਘਰ ਸੰਭਾਲਣ ਦੇ ਲਈ ਉਸਨੇ ਇੱਕ ਕੰਮ ਵਾਲੀ ਰੱਖ ਲਈ ਤੇ ਕੰਮ ਵਾਲੀ ਨੇ ਘਰ ਨੂੰ ਵਧੀਆ ਤਰੀਕੇ ਨਾਲ ਸੰਭਾਲਿਆ ਹੋਇਆ ਸੀ ਤੇ ਉਸਦੀ ਬੇਟੀ ਵੀ ਵੱਡੀ ਹੋ ਗਈ ਸੀ ਤੇ ਆਪਣਾ ਜ਼ਿਆਦਾਤਰ ਕੰਮ ਉਹ ਆਪ ਹੀ ਕਰ ਲੈਂਦੀ ਸੀ। ਨੀਤੂ ਨੂੰ ਆਪਣੀ ਬੇਟੀ ਮੰਨਤ ਨੂੰ ਪੜ੍ਹਾਉਣ ਦਾ ਸਮਾਂ ਵੀ ਨਹੀਂ ਮਿਲਦਾ ਸੀ, ਇਸ ਲਈ ਉਸਨੇ ਟਿਊਸ਼ਨ ਸ਼ੁਰੂ ਕਰ ਦਿੱਤੀ। ਨੀਤੂ ਦਾ ਸਾਰਾ ਧਿਆਨ ਆਫ਼ਿਸ ਦੇ ਕੰਮਾਂ ਵਿੱਚ ਸੀ, ਘਰ ਵੱਲੋਂ ਉਹ ਪੂਰੀ ਤਰ੍ਹਾਂ ਨਿਸ਼ਚਿੰਤ ਸੀ। ਇੱਕ ਵਾਰ ਨਹੀਂ ਦੋ ਇੱਕ ਵਾਰ ਨਹੀਂ ਦੋ ਆਫ਼ਿਸਾਂ ਆਫ਼ਿਸ ਦੇ ਕੰਮ ਲਈ ਕੁਝ ਦਿਨਾਂ ਲਈ ਬਾਹਰ ਗਏ। ਉਸ ਨੇ ਰਾਤ ਨੂੰ ਆਪਣੇ ਫਲੈਟ ਵਿੱਚ ਵਾਪਸ ਆਉਣਾ ਸੀ, ਲੇਕਿਨ ਉਸ ਦਾ ਕੰਮ ਸਵੇਰੇ ਹੀ ਖ਼ਤਮ ਹੋ ਗਿਆ, ਇਸ ਲਈ ਉਹ ਦਿਨੇ ਹੀ ਘਰ ਪਹੁੰਚ ਗਈ। ਉਸ ਨੇ ਸੋਚਿਆ ਕਿ ਇਸ ਸਮੇਂ ਉਸ ਦੀ ਬੇਟੀ ਮੰਨਤ ਸਕੂਲ ਗਈ ਹੋਵੇਗੀ ਤੇ ਪਤੀ ਸਤਵੰਤ ਆਫ਼ਿਸ ਗਿਆ ਹੋਣਗੇ। ਕੰਮ ਵਾਲੀ ਸ਼ਾਮ ਨੂੰ ਪੰਜ ਵਜੇ ਆਵੇਗੀ। ਉਹ ਘਰ ਜਾ ਕੇ ਪਹਿਲਾਂ ਫਰੈਸ਼ ਹੋਵੇਗੀ ਹੋ ਕੇ ਫਿਰ ਇੱਕ ਕੱਪ ਚਾਹ ਪੀਵੇਗੀ ਤੇ ਫਿਰ ਆਰਾਮ ਕਰੇਗੀ। ਇਹ ਸਭ ਸੋਚਦਿਆਂ ਹੋਇਆਂ ਉਸ ਨੇ ਦਰਵਾਜ਼ਾ ਖੋਲ੍ਹਿਆ, ਅੰਦਰ ਗਈ ਤੇ ਅੰਦਰ ਜਾਂਦਿਆਂ ਹੀ ਉਸ ਨੇ ਦੇਖਿਆ ਕਿ ਲਾਈਟ ਜਗ ਰਹੀ ਸੀ। ਉਸ ਨੂੰ ਹੈਰਾਨੀ ਹੋਈ ਕਿ ਸਤਵੰਤ ਘਰ ਵਿੱਚ ਕੀ ਕਰ ਰਿਹਾ ਹੈ, ਲੇਕਿਨ ਜਦੋਂ ਉਸ ਨੇ ਦੇਖਿਆ, ਉਸ ਨੂੰ ਦੇਖ ਕੇ ਉਸ ਦਾ ਦਿਲ ਬਹਿ ਗਿਆ ਬੈਠ ਗਿਆ। ਉਹ ਸਤਵੰਤ ਅਤੇ ਕੰਮ ਵਾਲੀ ਨੂੰ ਇਹੋ ਜਿਹੀ ਹਾਲਤ ਵਿੱਚ ਵੇਖ ਕੇ ਹੈਰਾਨ ਰਹਿ ਗਈ ਤੇ ਤੁਰੰਤ ਦਰਵਾਜ਼ੇ ਤੋਂ ਪਿੱਛੇ ਮੁੜ ਗਈ ਤੇ ਬਾਹਰ ਨਿਕਲ ਗਈ। ਸਤਵੰਤ ਭੱਜਦਾ ਹੋਇਆ ਉਸ ਦੇ ਕੋਲ ਆਇਆ। ਕੰਮ ਵਾਲੀ ਡਰ ਦੇ ਮਾਰੇ ਦੱਬੇ ਪੈਰਾਂ ਨਾਲ ਉੱਥੋਂ ਨਿਕਲ ਗਈ। ਸਤਵੰਤ ਨੇ ਨੀਤੂ ਨੂੰ ਸਫ਼ਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਨੀਤੂ, ਮੇਰਾ ਇਹੋ ਜਿਹਾ ਕੋਈ ਇਰਾਦਾ ਨਹੀਂ ਸੀ, ਮੇਰੀ ਤਬੀਅਤ ਖ਼ਰਾਬ ਸੀ, ਉਹ ਸਿਰਫ਼ ਮੇਰੇ ਪੈਰ ਦਬਾ ਰਹੀ ਸੀ, ਮੈਂ ਬੈੱਡ 'ਤੇ ਲੇਟਿਆ ਹੋਇਆ ਸੀ, ਉਸ ਨੇ ਕੁਝ ਗ਼ਲਤ ਨਹੀਂ ਕੀਤਾ, ਮੈਂ ਤਾਂ ਸਿਰਫ਼ ਤੈਨੂੰ ਪਿਆਰ ਕਰਦਾ ਹਾਂ, ਅੱਜ ਤੱਕ ਤੇਰੇ ਤੋਂ ਇਲਾਵਾ ਮੈਂ ਕਿਸੇ ਹੋਰ ਨੂੰ ਦੇਖਿਆ ਵੀ ਨਹੀਂ, ਪਤਾ ਨਹੀਂ ਕਿਹੜਾ ਉਹ ਮਾੜਾ ਸਮਾਂ ਸੀ ਜਿਸ ਵਿੱਚ ਮੈਂ ਵਹਿ ਗਿਆ, ਤੂੰ ਤਾਂ ਜਾਣਦੀ ਹੈ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦਾ ਹਾਂ, ਤੂੰ ਇੰਨੇ ਦਿਨਾਂ ਤੋਂ ਮੇਰੇ ਤੋਂ ਦੂਰ ਸੀ, ਮੇਰੇ ਦਿਲ ਵਿੱਚ ਬਸ ਤੇਰਾ ਹੀ ਖ਼ਿਆਲ ਸੀ। ਸਤਵੰਤ ਕੀ-ਕੀ ਕਹਿੰਦਾ ਰਿਹਾ, ਲੇਕਿਨ ਨੀਤੂ ਨੂੰ ਕੁਝ ਵੀ ਸੁਣਾਈ ਨਹੀਂ ਦੇ ਰਿਹਾ ਸੀ। ਉਹ ਕਦੇ ਨਹੀਂ ਸੋਚ ਸਕਦੀ ਸੀ ਕਿ ਸਤਵੰਤ ਉਸ ਨੂੰ ਧੋਖਾ ਦੇਵੇਗਾ। ਉਹ ਘਰ ਵਿੱਚੋਂ ਨਿਕਲ ਕੇ ਆਪਣੀ ਮਾਂ ਕੋਲ ਗਈ ਤੇ ਸਾਰੀ ਗੱਲ ਦੱਸ ਕੇ ਰੋ ਪਈ, "ਮੰਮੀ, ਉਸਨੇ ਮੈਨੂੰ ਧੋਖਾ ਦਿੱਤਾ ਹੈ, ਹੁਣ ਮੈਂ ਉਸ ਨਾਲ ਨਹੀਂ ਰਹਿ ਸਕਦੀ।" ਕੁਲਬੀਰ ਦਾ ਦਿਲ ਵੀ ਰੋ ਰਿਹਾ ਸੀ, ਕਿਉਂਕਿ ਕਈ ਸਾਲ ਪਹਿਲਾਂ ਉਸਦੇ ਆਪਣੇ ਘਰ ਵਿੱਚ ਵੀ ਇਹੋ ਅੱਗ ਲੱਗੀ ਸੀ, ਅੱਜ ਉਸਦੀ ਬੇਟੀ ਦੇ ਘਰ ਵੀ ਉਹੀ ਅੱਗ ਦੀਆਂ ਲਾਟਾਂ ਪਹੁੰਚ ਚੁੱਕੀਆਂ ਸਨ। ਵਿਆਹ ਤੋਂ ਪਹਿਲਾਂ ਨੀਤੂ ਨੇ ਸ਼ਰਤਾਂ ਰੱਖੀਆਂ ਸੀ ਰੱਖੀਆਂ ਸਨ, ਫਿਰ ਇਹ ਸਭ ਕਿਵੇਂ ਹੋਇਆ? ਸਤਵੰਤ ਨੇ ਉਹਨਾਂ ਸ਼ਰਤਾਂ ਨੂੰ ਵੀ ਤੋੜ ਦਿੱਤਾ। ਕੁਲਬੀਰ ਸੋਚਣ ਲੱਗੀ, ਸਾਰੇ ਮਰਦ ਇੱਕੋ ਜਿਹੇ ਹੁੰਦੇ ਹਨ, ਜਿਵੇਂ ਹੀ ਮੌਕਾ ਮਿਲਦਾ ਹੈ ਕੋਈ ਨਹੀਂ ਛੱਡਦਾ। ਉਹ ਆਪਣੀ ਆਪਣੀ ਧੀ ਦੇ ਦੁੱਖ ਬਹੁਤ ਚੰਗੀ ਤਰ੍ਹਾਂ ਮਹਿਸੂਸ ਕਰ ਸਕਦੀ ਸੀ, ਕਿਉਂਕਿ ਉਹ ਉਹਨਾਂ ਦੁੱਖਾਂ ਵਿੱਚੋਂ ਖੁਦ ਲੰਘ ਚੁੱਕੀ ਸੀ। ਕੁਲਬੀਰ ਨੇ ਆਪਣੀ ਧੀ ਨੂੰ ਗਲੇ ਨਾਲ ਲਗਾ ਕੇ ਸੰਭਾਲਿਆ ਤੇ ਇਹ ਮੈਂ ਤੇਰਾ ਦੁੱਖ ਸਮਝ ਸਕਦੀ ਹਾਂ, ਲੇਕਿਨ ਜ਼ਿਆਦਾ ਨਾ ਸੋਚ, ਆਪਣੇ ਆਪ ਨੂੰ ਸੰਭਾਲ ਤੇ ਫਰੈਸ਼ ਹੋ ਜਾ ਤੇ ਸੌਂ ਜਾ। ਉਸਨੇ ਨੀਤੂ ਦਾ ਸਿਰ ਆਪਣੀ ਗੋਦੀ ਵਿੱਚ ਰੱਖ ਕੇ ਉਸਨੂੰ ਸਮਝਾਉਣਾ ਸ਼ੁਰੂ ਕੀਤਾ। ਅਗਲੇ ਦਿਨ ਕੰਮ ਵਾਲੀ ਆਈ, ਉਸਨੇ ਕੁਲਬੀਰ ਨੂੰ ਨਮਸਤੇ ਕਿਹਾ ਤੇ ਸੋਫੇ 'ਤੇ ਬੈਠ ਕੇ। ਕੁਲਬੀਰ ਚੁੱਪ ਰਹੀ। ਉਹ ਕੀ ਬੋਲਦੀ, ਉਸਦੇ ਸਾਹਮਣੇ ਉਸਦੇ ਪਤੀ ਮਨਜਿੰਦਰ ਦਾ ਚਿਹਰਾ ਘੁੰਮ ਰਿਹਾ ਸੀ। ਸਤਵੰਤ ਦੀ ਹਰਕਤ ਨਾਲ ਉਸਨੂੰ ਬਹੁਤ ਦੁੱਖ ਤੇ ਗੁੱਸਾ ਵੀ ਆ ਰਿਹਾ ਸੀ, ਲੇਕਿਨ ਉਮਰ ਦੇ ਨਾਲ ਤਜਰਬਾ ਵੀ ਆ ਚੁੱਕਿਆ ਸੀ। ਉਸ ਨੂੰ ਯਾਦ ਸੀ ਕਿ ਕਿਵੇਂ ਮਨਜਿੰਦਰ ਨੇ ਗਲਤੀ ਕਰਨ ਤੋਂ ਬਾਅਦ ਵੀ ਬੇਸ਼ਰਮੀ ਨਾਲ ਉਸ ਨਾਲ ਝਗੜਾ ਕੀਤਾ ਤੇ ਆਪਣੀ ਦੂਸਰੀ ਪਤਨੀ ਜੋਤੀ ਨੂੰ ਘਰ ਵਿੱਚ ਬਿਠਾ ਲਿਆ। ਲੇਕਿਨ ਸਤਵੰਤ ਦੀਆਂ ਅੱਖਾਂ ਵਿੱਚ ਸ਼ਰਮਿੰਦਗੀ ਤੇ ਪਛਤਾਵਾ ਦਿਖਾਈ ਦੇ ਰਿਹਾ ਸੀ। ਸਤਵੰਤ ਹੌਲੀ ਜਿਹੀ ਬੋਲਿਆ, "ਮੰਮੀ, ਮੈਂ ਕੁਝ ਨਹੀਂ ਕਰ ਸਕਦਾ, ਜਿਵੇਂ ਨੀਤੂ ਚਾਹੇਗੀ ਉੱਦਾਂ ਹੀ ਹੋਵੇਗਾ। ਪਲੀਜ਼ ਕੁਝ ਕਰੋ, ਮੇਰਾ ਘਰ ਟੁੱਟਣ ਤੋਂ ਬਚਾ ਲਓ। ਮੇਰੀ ਬੇਟੀ ਮੰਨਤ ਬਾਰੇ ਸੋਚ, ਉਹ ਮੇਰੇ ਬਾਰੇ ਕੀ ਸੋਚੇਗੀ? ਮੈਂ ਨੀਤੂ ਤੋਂ ਬਿਨਾਂ ਨਹੀਂ ਰਹਿ ਸਕਦਾ।" ਕੁਲਬੀਰ ਨੇ ਨੀਤੂ ਨੂੰ ਦੱਸਿਆ ਕਿ ਸਤਵੰਤ ਆਇਆ ਸੀ ਤੇ ਮਾਫ਼ੀ ਮੰਗ ਰਿਹਾ ਸੀ। ਲੇਕਿਨ ਨੀਤੂ ਨੇ ਕਿਹਾ, "ਸਾਡਾ ਕੋਈ ਰਿਸ਼ਤਾ ਨਹੀਂ ਰਿਹਾ, ਮੈਂ ਉਸ ਤੋਂ ਤਲਾਕ ਲੈ ਲਵਾਂਗੀ।" ਕੁਲਬੀਰ ਨੂੰ ਯਾਦ ਆਇਆ ਜਦੋਂ ਮਨਜਿੰਦਰ ਦੂਜੀ ਪਤਨੀ ਲੈ ਕੇ ਆਇਆ ਸੀ, ਉਦੋਂ ਉਹ ਵੀ ਪੇਕਿਆਂ 'ਤੇ ਜਾਣਾ ਚਾਹੁੰਦੀ ਸੀ, ਲੇਕਿਨ ਨਾ ਤਾਂ ਉਸਦਾ ਕੋਈ ਸਹਾਰਾ ਸੀ ਤੇ ਨਾ ਹੀ ਉਹ ਆਪਣੇ ਪੈਰਾਂ 'ਤੇ ਖੜ੍ਹੀ ਸੀ। ਅੱਜ ਨੀਤੂ ਆਪਣੇ ਪੈਰਾਂ 'ਤੇ ਖੜ੍ਹੀ ਹੈ ਤੇ ਉਹ ਆਪਣਾ ਫੈਸਲਾ ਖੁਦ ਲੈ ਸਕਦੀ ਹੈ। ਫਿਰ ਕੁਲਬੀਰ ਨੇ ਸੋਚਣ ਲੱਗੀ, ਤਲਾਕ ਨਾਲ ਮੰਨਤ ਦਾ ਕੀ ਹਾਲ ਹੋਵੇਗਾ? ਉਹ ਮਾਂ ਜਾਂ ਪਿਓ ਵਿੱਚੋਂ ਕਿਸੇ ਇੱਕ ਤੋਂ ਦੂਰ ਹੋ ਜਾਵੇਗੀ। ਜੇਕਰ ਦੋਵਾਂ ਨੇ ਦੂਜਾ ਵਿਆਹ ਕਰਵਾ ਲਿਆ ਤੇ ਉਸ ਮਾਸੂਮ ਜਿਹੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਇਹ ਸੋਚ ਕੇ ਅੰਦਰੋਂ ਡਰ ਗਈ। ਕੁਲਬੀਰ ਨੇ ਆਪਣੇ ਬੇਟੇ ਵਿਕਰਮ ਨੂੰ ਨੀਤੂ ਅਤੇ ਸਤਵੰਤ ਦੇ ਝਗੜੇ ਬਾਰੇ ਦੱਸਿਆ। ਵਿਕਰਮ ਅਗਲੇ ਹੀ ਦਿਨ ਘਰ ਆ ਗਿਆ ਤੇ ਭੈਣ-ਭਰਾ ਦੀ ਇੱਕ ਹੀ ਗੱਲ ਸੀ ਕਿ ਨੀਤੂ ਨੂੰ ਤਲਾਕ ਲੈਣਾ ਚਾਹੀਦਾ ਹੈ। ਸਤਵੰਤ ਰੋਜ਼ ਫੋਨ ਕਰਦਾ, ਮੈਸੇਜ ਕਰਦਾ, ਲੇਕਿਨ ਨੀਤੂ ਕੋਈ ਜਵਾਬ ਨਾ ਦਿੰਦੀ। ਉਹ ਕੁਲਬੀਰ ਨੂੰ ਮਿੰਨਤਾਂ ਕਰਦਾ ਕਿ ਮੰਮੀ ਜੀ, ਤੁਸੀਂ ਸਭ ਠੀਕ ਕਰ ਸਕਦੇ ਹੋ, ਇੱਕ ਵਾਰ ਮੈਨੂੰ ਮਾਫ਼ ਕਰ ਦਿਓ ਤੇ ਨੀਤੂ ਤੋਂ ਵੀ ਮੈਨੂੰ ਮਾਫ਼ੀ ਮੰਗਵਾ ਦਿਓ। ਮੈਂ ਆਪਣੀ ਗਲਤੀ ਲਈ ਬਹੁਤ ਸ਼ਰਮਿੰਦਾ ਹਾਂ, ਜੋ ਕੁਝ ਹੋਇਆ ਉਹ ਅਣਜਾਣੇ ਵਿੱਚ ਹੋਇਆ।
ਇੱਕ ਬੁਰਾ ਪਲ ਸੀ, ਜਿਸ ਦੇ ਬਹਿਕਾਵੇ ਵਿੱਚ ਮੈਂ ਆ ਗਿਆ। ਇੱਕ ਦਿਨ ਨੀਤੂ ਆਫ਼ਿਸ ਤੋਂ ਬਾਅਦ ਆਪਣੇ ਫਲੈਟ ਵਿੱਚ ਕੁਝ ਸਮਾਨ ਲੈਣ ਗਈ। ਉਸਨੇ ਦੇਖਿਆ ਕਿ ਸਾਰਾ ਘਰ ਖਿੱਲਰਿਆ ਪਿਆ ਸੀ। ਰਸੋਈ ਵਿੱਚ ਬਾਹਰ ਤਾਂ ਖਾਣਾ ਪਿਆ ਸੀ। ਉਹ ਸਮਝ ਗਈ ਕਿ ਕੰਮ ਵਾਲੀ ਨਹੀਂ ਆ ਰਹੀ। ਹਰ ਪਾਸੇ ਆਮ ਸੌਰੀ ਲਿਖਿਆ ਹੋਇਆ ਸੀ। ਨੀਤੂ ਨੂੰ ਲੱਗਿਆ ਕਿ ਸਤਵੰਤ ਕੋਈ ਦੁੱਧ ਪੀਂਦਾ ਬੱਚਾ ਤਾਂ ਨਹੀਂ, ਤੀਹ ਸਾਲਾਂ ਦਾ ਇਨਸਾਨ ਹੋ ਚੁੱਕਿਆ ਹੈ ਤੇ ਉਸਨੂੰ ਮਨਾ ਰਿਹਾ ਹੈ। ਹੌਲੀ-ਹੌਲੀ ਕਈ ਕੋਸ਼ਿਸ਼ਾਂ ਤੋਂ ਬਾਅਦ ਸਤਵੰਤ ਨੇ ਨੀਤੂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇੱਕ ਬੁਰੇ ਪਲ ਦੀ ਭੁੱਲ ਸੀ, ਉਸਨੇ ਪਹਿਲਾਂ ਕਦੀ ਕੋਈ ਬੁਰਾ ਕੰਮ ਨਹੀਂ ਕੀਤਾ। ਕੁਲਬੀਰ ਨੇ ਸੋਚਿਆ ਕਿ ਇਹ ਸੱਚ ਹੈ, ਸਤਵੰਤ ਤੋਂ ਬਹੁਤ ਵੱਡੀ ਭੁੱਲ ਹੋਈ ਹੈ, ਲੇਕਿਨ ਉਸਨੂੰ ਆਪਣੀ ਗਲਤੀ 'ਤੇ ਸ਼ਰਮਿੰਦਗੀ ਵੀ ਹੈ ਤੇ ਉਹ ਮਾਫ਼ੀ ਵੀ ਮੰਗ ਰਿਹਾ ਹੈ। ਮਾਨਤ ਬਾਰੇ ਸੋਚ, ਇਹ ਮਾਂ ਜਾਂ ਪਿਓ ਵਿੱਚੋਂ ਕਿਸੇ ਇੱਕ ਤੋਂ ਦੂਰ ਹੋ ਜਾਵੇਗੀ। ਕੁਲਬੀਰ ਨੇ ਸਤਵੰਤ ਨੂੰ ਕਿਹਾ, ਤੂੰ ਰੋਣਾ ਜਦੋਂ ਨੀਤੂ ਆਫ਼ਿਸ ਹੁਣ ਜਦੋਂ ਨੀਤੂ ਆਫ਼ਿਸ ਤੋਂ ਆ ਗਈ ਤੇ ਮੈਂ ਅੱਜ ਹੀ ਉਸ ਨਾਲ ਗੱਲ ਕਰਾਂਗੀ। ਨੀਤੂ ਦੇ ਘਰ ਆਉਣ 'ਤੇ ਕੁਲਬੀਰ ਨੇ ਕਿਹਾ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਨੀਤੂ ਉਸਦੇ ਕੋਲ ਬੈਠ ਗਈ। ਕੁਲਬੀਰ ਬੋਲੀ, ਜਦੋਂ ਤੇਰੇ ਪਿਤਾ ਜੀ ਦੂਜੀ ਪਤਨੀ ਲਿਆਏ ਸੀ, ਮੈਂ ਵੀ ਉਹਨਾਂ ਨੂੰ ਛੱਡਣਾ ਚਾਹੁੰਦੀ ਸੀ। ਲੇਕਿਨ ਤੁਸੀਂ ਦੋਨੇ ਬੱਚੇ ਮੇਰੇ ਸਾਹਮਣੇ ਸੀ, ਤੁਹਾਡੀ ਗੱਲ ਅਲੱਗ ਸੀ। ਪਰ ਮੈਨੂੰ ਇਹ ਪਤਾ ਹੈ ਕਿ ਤੂੰ ਆਪਣੇ ਨਾਲ-ਨਾਲ ਆਪਣੀ ਧੀ ਨੂੰ ਵੀ ਸੰਭਾਲ ਸਕਦੀ ਹੈ। ਉਸ ਵਿਚਾਰੇ ਦੀ ਕੀ ਗਲਤੀ? ਨੀਤੂ ਗੁੱਸੇ ਵਿੱਚ ਬੋਲੀ, ਮੰਮੀ, ਉਸਦੀ ਗਲਤੀ ਦੀ ਸਜ਼ਾ ਉਸ ਨੂੰ ਹੀ ਮਿਲੇਗੀ। ਲੇਕਿਨ ਨਾਲ ਹੀ ਤੁਸੀਂ ਆਪਣੀ ਬੇਟੀ ਨੂੰ ਵੀ ਸਜ਼ਾ ਦੇ ਰਹੇ ਹੋ। ਮਾਨਤ ਜਾਂ ਤਾਂ ਪਿਤਾ ਤੋਂ ਦੂਰ ਹੋ ਜਾਵੇਗੀ ਜਾਂ ਮਾਂ ਤੋਂ। ਜੇਕਰ ਤੁਸੀਂ ਦੋਵਾਂ ਨੇ ਦੂਜਾ ਵਿਆਹ ਕਰਵਾ ਲਿਆ ਤੇ ਉਸਦਾ ਕੀ ਹੋਵੇਗਾ? ਮੰਮੀ, ਇੱਕ ਵਿਆਹ ਤੋਂ ਮੇਰਾ ਦਿਲ ਟੁੱਟ ਚੁੱਕਿਆ ਹੈ, ਦੂਜਾ ਵਿਆਹ ਮੈਂ ਨਹੀਂ ਕਰਵਾਵਾਂਗੀ। ਕੁਲਬੀਰ ਜਾਣਦੀ ਸੀ ਕਿ ਨੀਤੂ ਦਾ ਗੁੱਸਾ ਜਾਇਜ਼ ਹੈ। ਉਸਨੇ ਝਗੜਨ ਦੀ ਬਜਾਏ ਕਿਹਾ, ਠੀਕ ਹੈ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੂੰ ਇਕੱਲੀ ਮਾਨਤ ਦੀ ਪਰਵਰਿਸ਼ ਕਰ ਸਕਦੀ ਹੈ ਤੇ ਠੀਕ ਹੈ। ਲੇਕਿਨ ਮੈਂ ਚਾਹੁੰਦੀ ਹਾਂ ਕਿ ਤੂੰ ਤਲਾਕ ਦੀ ਅਰਜ਼ੀ ਛੇ ਮਹੀਨੇ ਬਾਅਦ ਦੇਵੀਂ। ਅਰਜ਼ੀ ਛੇ ਮਹੀਨੇ ਬਾਅਦ ਦੇਵੀਂ। ਕੁਝ ਵਕਤ ਦੇ, ਫਿਰ ਜਿਉਂ ਤੇਰਾ ਫੈਸਲਾ ਜੋ ਤੇਰਾ ਫੈਸਲਾ ਹੋਵੇਗਾ, ਮੈਂ ਮੰਨ ਲਵਾਂਗੀ। ਨੀਤੂ ਨੇ ਕਿਹਾ, ਮੰਮੀ, ਮੈਂ ਛੇ ਦਿਨ ਵੀ ਨਹੀਂ ਇੰਤਜ਼ਾਰ ਕਰ ਸਕਦੀ। ਜਦੋਂ ਤੱਕ ਮੈਨੂੰ ਉਹ ਘਟਨਾ ਯਾਦ ਰਹੇਗੀ, ਮੈਨੂੰ ਸਤਵੰਤ ਦੇ ਨਾਮ ਤੋਂ ਵੀ ਨਫ਼ਰਤ ਹੁੰਦੀ ਰਹੇਗੀ। ਕੁਲਬੀਰ ਨੇ ਦੁਨੀਆ ਦੇਖੀ ਸੀ ਤੇ ਉਸਨੇ ਆਪਣੀ ਪਤਨੀ ਨੂੰ ਦੂਸਰੀ ਪਤਨੀ ਦੇ ਨਾਲ ਦੇਖਿਆ ਸੀ। ਉਸਨੇ ਆਪਣੇ ਤਜਰਬੇ ਦਾ ਨਿਚੋੜ ਕੱਢਿਆ ਤੇ ਨੀਤੂ ਨੂੰ ਦੱਸਿਆ, ਲੇਕਿਨ ਉਹ ਸੁਣਨ ਨੂੰ ਤਿਆਰ ਹੀ ਨਹੀਂ ਸੀ। ਨੀਤੂ ਨੇ ਸਤਵੰਤ ਨੂੰ ਕਿਹਾ, "ਜਦੋਂ ਇੱਕ ਔਰਤ ਅਤੇ ਇੱਕ ਮਰਦ ਇਕੱਲੇ ਹੁੰਦੇ ਹਨ ਤਾਂ ਨੀਅਤ ਵਿੱਚ ਖੋਟ ਆ ਜਾਂਦੀ ਹੈ। ਮੈਂ ਵੀ ਆਫ਼ਿਸ ਵਿੱਚ ਇਕੱਲੀ ਮਰਦਾਂ ਦੇ ਨਾਲ ਘੰਟਿਆਂ ਤੱਕ ਕੰਮ ਕਰਦੀ ਹਾਂ। ਮੇਰੇ ਨਾਲ ਤਾਂ ਕਦੇ ਵੀ ਏਦਾਂ ਨਹੀਂ ਹੋਇਆ। ਇਨਸਾਨ ਦੀ ਆਪਣੀ ਹੀ ਕੋਈ ਮਰਿਆਦਾ ਹੋਣੀ ਚਾਹੀਦੀ ਹੈ, ਵਰਨਾ ਜਾਨਵਰਾਂ ਅਤੇ ਆਦਮੀ ਵਿੱਚ ਕੀ ਫ਼ਰਕ ਹੈ। ਮੈਂ ਹੁਣ ਤੱਕ ਤੈਨੂੰ ਕੁਝ ਨਹੀਂ ਕਿਹਾ, ਲੇਕਿਨ ਬਹੁਤ ਸੋਚ ਕੇ ਤੁਹਾਨੂੰ ਕੁਝ ਸਮਾਂ ਦੇਣ ਲਈ ਕਹਿ ਰਹੀ ਹਾਂ। ਅੱਗੇ ਤੇਰੀ ਮਰਜ਼ੀ, ਜੋ ਕਰਨਾ ਹੈ ਤੁਸੀਂ ਕਰੋ। ਕਹਿੰਦੇ ਹੋ ਤਾਂ ਮੈਂ ਮੰਨ ਲੈਂਦੀ ਹਾਂ, ਲੇਕਿਨ ਮੇਰੇ ਫ਼ੈਸਲੇ ਵਿੱਚ ਕੋਈ ਅਸਰ ਨਹੀਂ ਪਵੇਗਾ।" ਸਤਵੰਤ ਨੇ ਖੁਸ਼ੀ ਅਤੇ ਗੰਭੀਰਤਾ ਨਾਲ ਕਿਹਾ, "ਨੀਤੂ, ਮੈਨੂੰ ਮਾਫ਼ ਕਰ ਦੇ ਤੇ ਵਾਪਸ ਆ ਜਾ।" ਨੀਤੂ ਨੇ ਨਫ਼ਰਤ ਭਰੇ ਸ਼ਬਦਾਂ ਵਿੱਚ ਜਵਾਬ ਦਿੱਤਾ, "ਮੈਂ ਤੈਨੂੰ ਨਹੀਂ ਮਿਲਣਾ ਚਾਹੁੰਦੀ।" ਇੰਨਾ ਕਹਿ ਕੇ ਉਸਨੇ ਫ਼ੋਨ ਕੱਟ ਦਿੱਤਾ। ਆਫ਼ਿਸ ਤੋਂ ਬਾਅਦ ਨੀਤੂ ਆਪਣੇ ਫਲੈਟ ਵਿੱਚ ਪਹੁੰਚੀ। ਸਤਵੰਤ ਉਸਦੀ ਉਡੀਕ ਕਰ ਰਿਹਾ ਸੀ। ਉਸਨੇ ਘਰ ਨੂੰ ਕੁਝ ਹੱਦ ਤੱਕ ਠੀਕ ਕਰਕੇ ਰੱਖਿਆ ਸੀ। ਉਸਨੇ ਨੀਤੂ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਨੀਤੂ ਨੇ ਉਸਨੂੰ ਧੱਕਾ ਦੇ ਦਿੱਤਾ ਤੇ ਦੂਰ ਬੈਠ ਗਈ। ਉਸਨੇ ਕਿਹਾ, "ਸਤਵੰਤ, ਮੈਂ ਕੋਈ ਤਮਾਸ਼ਾ ਨਹੀਂ ਕਰਨਾ ਚਾਹੁੰਦੀ। ਸ਼ਾਂਤੀ ਨਾਲ ਸਭ ਫ਼ੈਸਲਾ ਕਰਨਾ ਚਾਹੁੰਦੀ ਹਾਂ। ਸਾਡਾ ਜੁਆਇੰਟ ਅਕਾਊਂਟ ਬੰਦ ਕਰਨਾ ਪਵੇਗਾ। ਇੰਸ਼ੋਰੈਂਸ ਪਾਲਿਸੀ ਵਿੱਚ ਤੁਹਾਡਾ ਨੌਮਨੀ ਤੋਂ ਨਾਮ ਹਟਾਉਣਾ ਚਾਹੀਦਾ ਹੈ। ਇਸ ਫਲੈਟ ਵਿੱਚ ਤੁਹਾਡਾ ਜੋ ਪੈਸਾ ਲੱਗਿਆ ਹੈ ਤੁਸੀਂ ਲੈ ਲਓ। ਮੈਨੂੰ ਇਸ ਨੂੰ ਆਪਣੇ ਨਾਮ ਕਰਵਾਉਣਾ ਮੈਂ ਇਸ ਨੂੰ ਆਪਣੇ ਨਾਮ ਕਰਵਾਉਣਾ ਚਾਹੁੰਦੀ ਹਾਂ। ਮੈਨੂੰ ਤੁਹਾਡੇ ਤੋਂ ਕੋਈ ਪੈਸਾ ਨਹੀਂ ਚਾਹੀਦਾ। ਮੈਂ ਕੋਰਟ ਵਿੱਚ ਤਲਾਕ ਦੀ ਅਰਜ਼ੀ ਦੇਣ ਜਾ ਰਹੀ ਹਾਂ।" ਸਤਵੰਤ ਨੇ ਡਰਦੇ ਹੋਏ ਨੇ ਜਾਂ ਨਹੀਂ ਨੀਤੂ, ਮੇਰਾ ਜੋ ਕੁਝ ਵੀ ਹੈ, ਸਭ ਕੁਝ ਤੇਰਾ ਹੀ ਹੈ ਤੇ ਸਾਡੀ ਬੇਟੀ ਮੰਨਤ ਲਈ ਹੈ। ਸਭ ਤੁਸੀਂ ਲੈ ਲਓ, ਬਸ ਮੈਨੂੰ ਮੇਰੀ ਨੀਤੂ ਦੇ ਦਿਓ। ਮੈਨੂੰ ਇੱਕ ਵਾਰ ਮਾਫ਼ ਕਰ ਦਿਓ। ਮੇਰੀ ਗ਼ਲਤੀ ਦੀ ਸਜ਼ਾ ਮੈਨੂੰ ਵੀ ਦੇ ਦਿਓ। ਜੇਕਰ ਤੁਸੀਂ ਮੇਰੀ ਜ਼ਿੰਦਗੀ ਵਿੱਚ ਨਾ ਰਹੇ ਤਾਂ ਮੈਂ ਇਸ ਜ਼ਿੰਦਗੀ ਜ਼ਿੰਦਗੀ ਹੀ ਖ਼ਤਮ ਕਰ ਲਵਾਂਗਾ। ਲੇਕਿਨ ਨੀਤੂ ਨੇ ਸਤਵੰਤ ਦੀ ਇੱਕ ਨਾ ਸੁਣੀ ਤੇ ਚੁੱਪ-ਚਾਪ ਚਲੀ ਗਈ। ਹੁਣ ਉਹ ਆਫ਼ਿਸ ਜਾਣ ਮਾਂ ਕੁਲਬੀਰ ਕੋਲ ਖਾਣਾ ਖਾਣ ਤੇ ਬੇਟੀ ਮੰਨਤ ਦੇ ਨਾਲ ਸਮਾਂ ਬਿਤਾਉਣ ਵਿੱਚ ਲੱਗੀ ਰਹਿੰਦੀ ਸੀ। ਕੁਲਬੀਰ ਅਤੇ ਮੰਨਤ ਦੀ ਦੀ ਜ਼ਿੱਦ 'ਤੇ ਉਹ ਇਸ ਗੱਲ ਦੀ ਰਾਜ਼ੀ ਇਸ ਗੱਲ ਦੀ ਰਾਜ਼ੀ ਹੋਈ ਕਿ ਸਤਵੰਤ ਹਫ਼ਤੇ ਵਿੱਚ ਇੱਕ ਵਾਰ ਆਪਣੀ ਬੇਟੀ ਨੂੰ ਮਿਲ ਸਕਦਾ ਹੈ, ਉਸ ਨੂੰ ਬਾਹਰ ਘੁਮਾਉਣ ਲਈ ਜਾ ਸਕਦਾ ਹੈ। ਕੁਲਬੀਰ ਨਹੀਂ ਚਾਹੁੰਦੀ ਸੀ ਕਿ ਮੰਨਤ ਨੂੰ ਉਸ ਦੇ ਪਿਤਾ ਦੀ ਅਸਲੀਅਤ ਬਾਰੇ ਪਤਾ ਲੱਗੇ। ਉਸ ਨੂੰ ਡਰ ਸੀ ਉਸ ਨੂੰ ਆਪਣੇ ਪਿਤਾ ਦੀ ਬੇਵਫ਼ਾਈ ਦਾ ਪਤਾ ਲੱਗਿਆ ਤਾਂ ਉਹ ਵੀ ਪਤਾ ਨਹੀਂ ਕੀ ਸੋਚੇਗੀ। ਸਤਵੰਤ ਹਫ਼ਤੇ ਵਿੱਚ ਦੋ ਘੰਟਿਆਂ ਲਈ ਮੰਨਤ ਨੂੰ ਘੁਮਾਉਣ ਲੈ ਜਾਂਦਾ ਤੇ ਉਸ ਨੂੰ ਗਿਫ਼ਟ ਲੈ ਕੇ ਦਿੰਦਾ। ਨੀਤੂ ਦੀ ਪਸੰਦ ਦਾ ਕੁਝ ਸਮਾਨ ਵੀ ਆਪਣੀ ਬੇਟੀ ਨਾਲ ਭਿਜਵਾ ਦਿੰਦਾ। ਲੇਕਿਨ ਨੀਤੂ ਉਸ ਨੂੰ ਹੱਥ ਚੁੱਕ ਕੇ ਵੀ ਨਹੀਂ ਦੇਖਦੀ। ਜਦੋਂ ਨੀਤੂ ਦੀ ਪ੍ਰਮੋਸ਼ਨ ਹੋਈ ਤੇ ਨਾਲ ਹੀ ਉਸ ਦੀ ਬਦਲੀ ਮੁੰਬਈ ਵਿੱਚ ਹੋ ਗਈ। ਉਸ ਨੂੰ ਮੰਨਤ ਨੂੰ ਮਾਂ ਕੁਲਬੀਰ ਦੇ ਕੋਲ ਛੱਡਣਾ ਪਿਆ, ਕਿਉਂਕਿ ਸਕੂਲ ਦਾ ਸਾਲ ਖ਼ਤਮ ਹੋਣ ਵਿੱਚ ਅਜੇ ਦੋ ਮਹੀਨੇ ਬਾਕੀ ਸਨ। ਕੁਲਬੀਰ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਸਭ ਸੰਭਾਲ ਲਵਾਂਗੀ, ਤੂੰ ਮੁੰਬਈ ਜਾ ਲੇਕਿਨ ਹਰ ਹਫ਼ਤੇ ਆ ਜਾਣਾ। ਮੁੰਬਈ ਵਿੱਚ ਨੀਤੂ ਦੇ ਕੁਝ ਪੁਰਾਣੇ ਸਹਿਕਰਮੀ ਵੀ ਕੰਮ ਕਰਦੇ ਸਨ। ਸਾਰਿਆਂ ਨੇ ਉਸ ਦਾ ਭਰਵਾਂ ਸਵਾਗਤ ਕੀਤਾ ਤੇ ਇੱਕ ਪ੍ਰੋਜੈਕਟ ਵਿੱਚ ਉਸ ਨੇ ਸੁਸ਼ਾਂਤ ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ। ਸੁਸ਼ਾਂਤ ਅਤੇ ਨੀਤੂ ਨਾਲ ਕੰਮ ਕਰਦੇ ਹੋਏ ਕਾਫ਼ੀ ਸਮਾਂ ਇੱਕ ਦੂਜੇ ਦੇ ਨਾਲ ਬਿਤਾਉਣ ਲੱਗੇ। ਪ੍ਰੋਜੈਕਟ ਦੇ ਲਈ ਉਹਨਾਂ ਨੂੰ ਉਹਨਾਂ ਨੂੰ ਕਲਾਇੰਟ ਦੀ ਲੋਕੇਸ਼ਨ 'ਤੇ ਵੀ ਜਾਣਾ ਪੈਂਦਾ ਸੀ। ਦੋਵੇਂ ਇਕੱਠੇ ਹੋਸਟਲ ਜਾਂਦੇ ਤੇ ਵਿੱਚ ਰਹਿੰਦੇ ਸਨ। ਹੋਟਲ ਦੇ ਵਿੱਚ ਵਿੱਚ ਰਹਿੰਦੇ ਸਨ। ਕੰਮ ਪੂਰਾ ਕਰਕੇ ਵਾਪਸ ਆ ਜਾਂਦੇ ਸਨ। ਘੰਟਿਆਂ ਤੱਕ ਇੱਕ ਦੂਜੇ ਨਾਲ ਕੰਮ ਕਰਦੇ ਰਹਿੰਦੇ। ਉਸ ਦਿਨ ਵੀ ਇਹ ਦੋਵੇਂ ਸਵੇਰ ਦੀ ਫਲਾਈਟ ਤੋਂ ਗਏ ਸਨ। ਸਾਰਾ ਦਿਨ ਕੰਮ ਕਰਨ ਤੋਂ ਬਾਅਦ ਰਾਤ ਨੂੰ ਹੋਟਲ ਪਹੁੰਚੇ। ਸੁਸ਼ਾਂਤ ਬੋਲਿਆ, "ਫਰੈਸ਼ ਹੋ ਜਾਓ, ਫਿਰ ਖਾਣਾ ਖਾਣ ਨੀਚੇ ਡਰਾਇੰਗ ਰੂਮ ਵਿੱਚ ਚੱਲਦੇ ਹਾਂ।" ਨੀਤੂ ਨੇ ਕਿਹਾ, "ਨਹੀਂ, ਮੈਂ ਆਪਣੇ ਰੂਮ ਵਿੱਚ ਹੀ ਖਾਣਾ ਮੰਗਵਾ ਲਵਾਂਗੀ।" ਸੁਸ਼ਾਂਤ ਬੋਲਿਆ, "ਠੀਕ ਹੈ, ਮੇਰੇ ਲਈ ਵੀ ਕੁਝ ਆਰਡਰ ਕਰ ਦੇਣਾ, ਇਕੱਠੇ ਹੀ ਬੈਠ ਕੇ ਖਾਵਾਂਗੇ।" ਸੁਸ਼ਾਂਤ ਨੀਤੂ ਨੂੰ ਚਾਹੁੰਦਾ ਸੀ ਅਤੇ ਉਸ ਦੀ ਇੱਜ਼ਤ ਵੀ ਕਰਦਾ ਸੀ। ਨੀਤੂ ਦੇ ਆਉਣ ਤੋਂ ਬਾਅਦ ਉਸਨੇ ਅਜੇ ਤੱਕ ਆਪਣੇ ਪੁਰਾਣੇ ਪਿਆਰ ਦਾ ਇੰਤਜ਼ਾਰ ਇਜ਼ਹਾਰ ਨਹੀਂ ਕੀਤਾ ਸੀ। ਉਹ ਆਪਣੀ ਪਤਨੀ ਅਤੇ ਬੱਚਿਆਂ ਦੇ ਨਾਲ ਖੁਸ਼ ਸੀ। ਸੁਸ਼ਾਂਤ ਨੀਤੂ ਦੇ ਰੂਮ ਵਿੱਚ ਆਇਆ। ਖਾਣਾ ਖਾਣ ਦੀ ਉਡੀਕ ਵਿੱਚ ਦੋਵੇਂ ਕੰਮ ਦੀਆਂ ਗੱਲਾਂ ਬਾਤਾਂ ਕਰਦੇ ਰਹੇ। ਉਸ ਵਕਤ ਸੁਸ਼ਾਂਤ ਦੀ ਪਤਨੀ ਦਾ ਫੋਨ ਆਇਆ। ਸੁਸ਼ਾਂਤ ਅਤੇ ਉਸਦੀ ਪਤਨੀ ਦੀਆਂ ਗੱਲਾਂ ਤੋਂ ਲੱਗ ਰਿਹਾ ਸੀ ਕਿ ਦੋਵੇਂ ਬਹੁਤ ਖੁਸ਼ ਹਨ। ਖਾਣਾ ਆ ਤੇ ਦੋਨਾਂ ਨੇ ਖਾਣਾ ਖਾਂਦਿਆਂ ਹੀ ਖਾਂਦਿਆਂ ਪੁਰਾਣੇ ਦਿਨਾਂ ਦੀਆਂ ਗੱਲਾਂ ਕਰਨ ਲੱਗੇ। ਸੁਸ਼ਾਂਤ ਨੇ ਨੀਤੂ ਨੂੰ ਪੁੱਛਿਆ, "ਚੱਲ ਇੱਕ ਗੱਲ ਦੱਸ, ਜੇਕਰ ਸਤਵੰਤ ਨਾਲ ਤੇਰਾ ਵਿਆਹ ਨਾ ਹੁੰਦਾ ਤਾਂ ਤੂੰ ਮੇਰੇ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਸੀ?" ਨੀਤੂ ਉਛਲਣ ਉਲਝਣ ਵਿੱਚ ਉਲਝਣ ਵਿੱਚ ਪੈ ਗਈ ਤੇ ਫਿਰ ਬੋਲੀ, "ਸ਼ਾਇਦ ਹਾਂ।" ਸੁਸ਼ਾਂਤ ਨੇ ਮਜ਼ਾਕ ਦੇ ਅੰਦਾਜ਼ ਵਿੱਚ ਕਿਹਾ, "ਜੇਕਰ ਪਹਿਲਾਂ ਦੱਸਦੀ ਤਾਂ ਮੈਂ ਉਸਨੂੰ ਗੋਲੀ ਮਾਰ ਦਿੰਦਾ।" ਤੇ ਏਦਾਂ ਹੀ ਗੱਲ ਰਫ਼ਾ-ਦਫ਼ਾ ਹੋ ਗਈ। ਦੋਵਾਂ ਨੇ ਖਾਣਾ ਖਾਧਾ, ਫਿਰ ਸੁਸ਼ਾਂਤ ਆਪਣੇ ਕਮਰੇ ਵਿੱਚ ਚਲਾ ਗਿਆ। ਰਾਤ ਨੂੰ ਸੌਣ ਤੋਂ ਪਹਿਲਾਂ ਨੀਤੂ ਨੂੰ ਸਤਵੰਤ ਦੀ ਯਾਦ ਆਉਣ ਲੱਗੀ। ਉਸ ਨੂੰ ਸਤਵੰਤ ਦੀਆਂ ਮਜ਼ਬੂਤ ਬਾਹਾਂ ਦੀ ਯਾਦ ਆਈ, ਜਿਨ੍ਹਾਂ ਵਿੱਚ ਉਹ ਲੁਕਾ ਕੇ ਆਪਣੀ ਸਾਰੀ ਥਕਾਵਟ ਦੂਰ ਉਤਾਰ ਲੈਂਦੀ ਸੀ। ਸਤਵੰਤ ਨੂੰ ਯਾਦ ਕਰਦਿਆਂ-ਕਰਦਿਆਂ ਉਸ ਦੀਆਂ ਅੱਖਾਂ ਭਰ ਆਈਆਂ। ਅਗਲੇ ਦਿਨ ਫਿਰ ਤੋਂ ਖਾਣਾ ਕਮਰੇ ਵਿੱਚ ਮੰਗਵਾਉਣ ਸੁਸ਼ਾਂਤ ਨੇ ਕਿਹਾ, "ਨੀਤੂ, ਤੂੰ ਠੀਕ ਹੈ?" ਨੀਤੂ ਬੋਲੀ, "ਹਾਂ, ਮੈਂ ਠੀਕ ਹਾਂ।" ਖਾਣਾ ਆਰਡਰ ਕਰਕੇ ਦੋਵੇਂ ਗੱਲਾਂ ਕਰਨ ਲੱਗੇ। ਖਾਣੇ ਤੋਂ ਬਾਅਦ ਸੁਸ਼ਾਂਤ ਨੇ ਚਾਹ ਬਣਾ ਕੇ ਨੀਤੂ ਨੂੰ ਦੇ ਦਿੱਤੀ। ਚਾਹ ਦਿੰਦਿਆਂ ਸਮੇਂ ਉਹਨਾਂ ਦੋਵਾਂ ਦਾ ਇੱਕ ਦੂਜੇ ਨਾਲ ਹੱਥ ਟਕਰਾਇਆ। ਉਹਨਾਂ ਦੀ ਨਜ਼ਰ ਆਪਸ ਵਿੱਚ ਟਕਰਾਈ, ਫਿਰ ਦੋਨਾਂ ਨੇ ਹੀ ਨਜ਼ਰਾਂ ਝੁਕਾ ਲਈਆਂ। ਇੱਕ ਅਜੀਬ ਜਿਹੀ ਚੁੱਪ ਛਾ ਗਈ। ਦੋਵੇਂ ਕੋਲ ਬੈਠੇ ਸਨ। ਨੀਤੂ ਨੇ ਆਪਣੇ ਮਨ ਵਿੱਚ ਅਜੀਬ ਜਿਹੀ ਹਲਚਲ ਮਹਿਸੂਸ ਕੀਤੀ, ਜਿਵੇਂ ਉਹ ਸੁਸ਼ਾਂਤ ਦੇ ਸੀਨੇ ਲੱਗ ਕੇ ਰੋਣਾ ਚਾਹੁੰਦੀ ਹੋਵੇ ਤੇ ਆਪਣੇ ਮਨ ਦਾ ਸਾਰਾ ਗੁੱਸਾ ਉਸ ਦੇ ਸੀਨੇ ਨਾਲ ਲਾ ਕੇ ਕੱਢਣਾ ਚਾਹੁੰਦੀ ਹੋਵੇ। ਫਿਰ ਉਸਨੇ ਦੇਖਿਆ ਕਿ ਸੁਸ਼ਾਂਤ ਦੀਆਂ ਨਜ਼ਰਾਂ ਵੀ ਉਸ 'ਤੇ ਟਿਕੀਆਂ ਸਨ, ਸ਼ਾਇਦ ਉਹ ਵੀ ਨੀਤੂ ਨੂੰ ਆਪਣੀਆਂ ਬਾਹਾਂ ਵਿੱਚ ਲੈਣਾ ਚਾਹੁੰਦਾ ਸੀ। ਉਦੋਂ ਹੀ ਨੀਤੂ ਨੂੰ ਲੱਗਿਆ ਕਿ ਇਹ ਇੱਕ ਕਮਜ਼ੋਰ ਪਲ ਸੀ, ਜਿਸ ਬਾਰੇ ਉਸਦੀ ਮਾਂ ਉਸਨੂੰ ਸਮਝਾਉਂਦੀ ਹੁੰਦੀ ਸੀ। ਤੁਰੰਤ ਆਪਣੇ ਆਪ ਨੂੰ ਸੰਭਾਲਦੀ ਹੋਈ ਉੱਠੀ ਤੇ ਇੱਧਰ-ਉੱਧਰ ਸਮਾਨ ਰੱਖਣ ਲੱਗੀ ਤੇ ਬੋਲੀ, "ਅੱਛਾ, ਕੱਲ੍ਹ ਮਿਲਦੇ ਹਾਂ।" ਸੁਸ਼ਾਂਤ ਵੀ ਜਲਦੀ ਨਾਲ ਬੋਲਿਆ, "ਹਾਂ, ਦੇਰ ਹੋ ਗਈ ਹੈ, ਗੁੱਡ ਨਾਈਟ।" ਅਗਲੇ ਦਿਨ ਦੋਵੇਂ ਆਪਣੇ ਸ਼ਹਿਰ ਵਾਪਸ ਆ ਗਏ। ਨੀਤੂ ਆਪਣੀ ਮਾਂ ਕੁਲਬੀਰ ਦੇ ਕੋਲ ਚਲੀ ਗਈ। ਕੁਲਬੀਰ ਉਸਨੂੰ ਦੱਸਣ ਲੱਗੀ ਕਿ ਮੰਨਤ ਖਾਣਾ ਖਾਣ ਵਿੱਚ ਬਹੁਤ ਨਖਰੇ ਕਰਦੀ ਹੈ। ਸਤਵੰਤ ਆਪਣੀ ਬੇਟੀ ਦਾ ਬਹੁਤ ਧਿਆਨ ਰੱਖਦਾ ਹੈ ਤੇ ਉਸਨੂੰ ਆਪਣੇ ਨਾਲ ਲੈ ਜਾਂਦਾ ਹੈ ਤੇ ਵਾਰ-ਵਾਰ ਫੋਨ ਕਰਕੇ ਉਸਦਾ ਹਾਲ-ਚਾਲ ਪੁੱਛਦਾ ਹੈ। ਨੀਤੂ ਸਤਵੰਤ ਨੂੰ ਮਿਲਣ ਚਲੀ ਗਈ। ਸਤਵੰਤ ਪਲਕਾਂ ਵਿਛਾ ਕੇ ਉਸਦੀ ਰਾਹ ਵੇਖ ਰਿਹਾ ਸੀ ਤੇ ਘਰ ਵਿੱਚ ਉਸਨੇ ਸਾਫ਼ ਘਰ ਉਸਨੇ ਸਾਫ਼ ਕੀਤਾ ਹੋਇਆ ਸੀ, ਲੇਕਿਨ ਬੈੱਡਰੂਮ ਕੁਝ ਬਦਲਿਆ-ਬਦਲਿਆ ਜਿਹਾ ਲੱਗ ਰਿਹਾ ਸੀ। ਸਤਵੰਤ ਬਹੁਤ ਪਿਆਰ ਨਾਲ ਬੋਲਿਆ, "ਹੁਣ ਤਾਂ ਵਾਪਸ ਆ ਜਾ, ਮੈਨੂੰ ਮਾਫ਼ ਕਰ ਦੇ।" ਹੁਣ ਨੀਤੂ ਸਮਝ ਚੁੱਕੀ ਸੀ ਕਿ ਸਮਾਂ ਬੁਰਾ ਵਕਤ ਕੀ ਹੁੰਦਾ ਹੈ। ਉਸ ਨੇ ਸਤਵੰਤ ਨੂੰ ਮਾਫ਼ ਕਰ ਦਿੱਤਾ ਤੇ ਸਤਵੰਤ ਨੇ ਉਸਦਾ ਹੱਥ ਫੜ ਲਿਆ ਤੇ ਦੋਵੇਂ ਇੱਕ ਦੂਜੇ ਦੇ ਕੋਲ ਆ ਗਏ ਤੇ ਆਪਣੀ ਬੇਟੀ ਨਾਲ ਆਪਣੀ ਜ਼ਿੰਦਗੀ ਖੁਸ਼ੀ 'ਚ ਗੁਜ਼ ਗੁਜ਼ਾਰ ਗੁਜ਼ਾਰਨ ਲੱਗੇ। ਹਾਂਜੀ ਦੋਸਤੋ, ਨੀਤੂ ਨੇ ਜਸਵੰਤ ਨੂੰ ਮਾਫ਼ ਕਰਕੇ ਠੀਕ ਕੀਤਾ ਜਾਂ ਗਲਤ? ਛੋਟੀਆਂ-ਮੋਟੀਆਂ ਗਲਤਫਹਿਮੀਆਂ ਜਾਂ ਫਿਰ ਗਲਤੀਆਂ ਹੋ ਜਾਂਦੀਆਂ ਹਨ ਤੇ ਜਿਨ੍ਹਾਂ ਦਾ ਕਈ ਵਾਰ ਨਜ਼ਰਅੰਦਾਜ਼ ਕਰਕੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਪੈਂਦਾ ਹੈ। ਇੱਕ ਔਰਤ ਲਈ ਤਲਾਕ ਸ਼ਬਦ ਕਹਿਣਾ ਬਹੁਤ ਔਖਾ ਹੈ, ਪਰ ਉਸ ਨੂੰ ਆਪਣੀ ਸਰੀਰ 'ਤੇ ਨਿਭਾਉਣਾ ਬਹੁਤ ਔਖਾ ਹੈ। ਇਸ ਲਈ ਵਕਤ ਰਹਿੰਦਿਆਂ ਆਪਣੀ ਜ਼ਿੰਦਗੀ ਜ਼ਿੰਦਗੀ ਸਾਥੀ ਨੂੰ ਮਾਫ਼ ਸਾਥੀ ਨੂੰ ਮਾਫ਼ ਮਾਫ਼ੀ ਦੇ ਕੇ ਆਪਣੀ ਜ਼ਿੰਦਗੀ ਨੂੰ ਖੁਸ਼ੀ-ਖੁਸ਼ੀ ਗੁਜ਼ਾਰੋ, ਨਾ ਕਿ ਸਾਰੀ ਉਮਰ ਇੱਕ ਇੱਕੋ ਜਿੱਦ ਵਿੱਚ ਆ ਕੇ ਆਪਣੇ ਪਤੀ ਤੋਂ ਤਲਾਕ ਲੈ ਕੇ ਆਪਣੀ ਜ਼ਿੰਦਗੀ ਨੂੰ ਨਰਕ ਬਣਾਇਓ। ਇਹ ਸਾਡੀ ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਤੇ Alfaz zindagi de channel ਵਿੱਚ ਤੁਸੀਂ ਅੱਜ ਪਹਿਲੀ ਵਾਰ ਕਹਾਣੀ ਸੁਣੀ ਸੁਣ ਰਹੇ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬਰ ਕਰਕੇ ਸਬਸਕ੍ਰਾਈਬਰ ਕਰਕੇ ਵੀ ਜ਼ਰੂਰ ਜਾਇਓ, ਤਾਂ ਤਾਂ ਜੋ ਅਸੀਂ ਤੁਹਾਡੇ ਲਈ ਇੱਦਾਂ ਹੀ ਨਵੀਆਂ ਨਵੀਆਂ ਪਰਿਵਾਰਕ ਕਹਾਣੀਆਂ ਲੈ ਕੇ ਹਾਜ਼ਰ ਹੋ ਹਾਜ਼ਰ ਹੁੰਦੇ ਰਹੀਏ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਹ ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।